ਹੈਲੋ my YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਘੈਂਟ ਹੋਵੋਗੇ। ਮੇਰੀ ਘੈਂਟ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੀ ਵੀਡੀਓ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਇਹ ਹੈਗੀ ਭਰਿੰਡੀਆਂ ਦੀ ਸਬਜ਼ੀ। ਭਰਿੰਡੀਆਂ ਦੀ ਸਬਜ਼ੀ ਸਿੰਪਲ ਤੇ ਈਜ਼ੀ ਵੇ ਦੇ ਨਾਲ ਆਪਾਂ ਕਿਵੇਂ ਇੰਸਟੈਂਟ ਜਲਦੀ ਬਣਾ ਸਕਦੇ ਹਾਂ, ਕਿਵੇਂ ਬਣਾਉਣੇ ਆ। ਆਜੋ, ਮੈਂ ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ, ਚੱਲਦੇ ਹਾਂ ਆਪਾਂ ਵੀਡੀਓ ਵੱਲ ਨੂੰ।
ਆਪਾਂ ਭਰਿੰਡੀਆਂ ਵਾਸਤੇ ਜਿਹੜੀ ਆਪਣੀ ਤੜਕਣੀ ਸੀ, ਉਹ ਗਰਮ ਹੋਣ ਲਈ ਰੱਖਤੀ ਸੀ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਤੇਲ ਹੈਗਾ, ਉਹ ਭਰਿੰਡੀਆਂ ਦੇ ਵਾਸਤੇ ਤੇਲ ਐਡ ਕਰਾਂਗੇ। ਆਪਾਂ ਜਿਹੜੀਆਂ ਇਹ ਸਬਜ਼ੀਆਂ ਨੇ ਨਾ, ਸੁੱਕੀਆਂ ਸਬਜ਼ੀਆਂ, ਜ਼ਿਆਦਾਤਰ ਆਪਾਂ ਤੇਲ ਦਾ ਤੜਕਾ ਲਗਾ ਕੇ ਹੀ ਬਣਾਉਣੇ ਆ। ਤੇ ਤੇਲ ਆਪਾਂ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਆਪਾਂ ਮਾਰਕੀਟ ਤੋਂ ਲਿਆ ਕੇ ਤੇਲ ਯੂਜ਼ ਕਰ ਰਹੇ ਹਾਂ। ਆਪਾਂ ਘਰ ਦੀ ਕਢਾਈ ਹੋਈ ਘਾਣੀ ਦੇ ਵਿੱਚੋਂ ਤੇਲ, ਜਿਹੜਾ ਆਪਣਾ ਘਰ ਦਾ ਪਿਓਰ ਤੇਲ ਹੁੰਦਾ ਨਾ, ਸਰੋਂ ਦਾ ਤੇਲ ਹੁੰਦਾ, ਘਰੇ ਬਣਾਉਣੇ ਆਪਾਂ, ਘਾਣੀ ਕਢਵਾਉਣੇ ਆ, ਉਹ ਤੇਲ ਆਪਾਂ ਖੁਦ ਤਿਆਰ ਕਰਵਾਉਣੇ ਆ ਤੇ ਉਹਦੇ ਤੇਲ ਦੇ ਵਿੱਚ ਹੀ ਆਪਾਂ ਇਹ ਚੀਜ਼ਾਂ ਨੂੰ ਸਾਰਿਆਂ ਨੂੰ ਬਣਾਉਣੇ ਆਂਗੇ। ਤੇ ਆਪਾਂ ਨੇ ਜਿਹੜਾ ਤੇਲ ਆ, ਉਹਨੂੰ ਚੰਗੀ ਤਰੀਕੇ ਦੇ ਨਾਲ ਗਰਮ ਹੋਣ ਲਈ ਰੱਖ ਦਾਂਗੇ। ਜਿੰਨਾ ਚਿਰ ਇਹ ਚੰਗੀ ਤਰੀਕੇ ਨਾਲ ਗਰਮ ਨਹੀਂ ਹੁੰਦਾ, ਤਦ ਤੱਕ ਆਪਾਂ ਇਹਨੂੰ ਗਰਮ ਕਰਾਂਗੇ ਪ੍ਰੋਪਰ। ਜਿਹੜਾ ਆਪਣਾ ਤੇਲ ਸੀਗਾ, ਉਹ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਨਾ, ਜਿਵੇਂ ਮੈਂ ਤੁਹਾਨੂੰ ਆਪਦੀ ਹਰ ਇੱਕ ਵੀਡੀਓ ਦੇ ਵਿੱਚ ਦੱਸਦੀ ਹਾਂ, ਮਤਲਬ ਜਦੋਂ ਸਰੋਂ ਦਾ ਤੇਲ ਗਰਮ ਹੋ ਗਿਆ, ਇਹਦੇ ਵਿੱਚ ਤੁਸੀਂ ਥੋੜਾ ਜਿਹਾ ਨਮਕ ਐਡ ਕਰ ਦਿਓ ਤਾਂ ਕਿ ਇਹਦੇ ਵਿੱਚ ਤੇਲ ਦੀ ਜਿਹੜੀ ਸਮੈਲ ਹੁੰਦੀ ਆ, ਉਹ ਤੁਹਾਨੂੰ ਨਹੀਂ ਆਊਗੀ। ਤੇ ਤੁਸੀਂ ਇਹਦੇ ਵਿੱਚ ਮੇਰੇ ਕਹੇ ਤੋਂ ਤੁਸੀਂ ਇਹਦੇ ਵਿੱਚ ਨਮਕ ਜ਼ਰੂਰ ਐਡ ਕਰਿਆ ਕਰੋ। ਇਸ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਨਾ, ਮਤਲਬ ਤੁਸੀਂ ਚਾਹੋ ਤਾਂ ਕੁਝ ਲੋਕ ਇਹਦੇ ਵਿੱਚ ਪਹਿਲਾਂ ਪਿਆਜ਼ ਐਡ ਕਰ ਦਿੰਦੇ ਨੇ ਤੇ ਕੁਝ ਭਿੰਡੀ ਐਡ ਕਰਦੇ ਨੇ, ਬਟ ਆਪਾਂ ਇਹਦੇ ਵਿੱਚ ਪਹਿਲਾਂ ਪਿਆਜ਼ ਐਡ ਕਰਾਂਗੇ। ਆਪਾਂ ਨੇ ਪਿਆਜ਼ ਇਹਦੇ ਵਿੱਚ ਐਡ ਕਰ ਲਿਆ। ਇਹਨਾਂ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਭੁੰਨ ਲਾਂਗੇ। ਗੋਲਡਨ ਬਰਾਊਨ ਹੋਣ ਤੱਕ ਆਪਾਂ ਇਹਨੂੰ ਬਿਲਕੁਲ ਚੰਗੀ ਤਰੀਕੇ ਦੇ ਨਾਲ ਭੁੰਨਾਂਗੇ। ਜਿਹੜੇ ਆਪਣੇ ਪਿਆਜ਼ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਚੰਗੀ ਤਰੀਕੇ ਦੇ ਨਾਲ ਭੁੱਜ ਗਏ, ਮਤਲਬ ਭੁੱਜਣੇ ਸਟਾਰਟ ਹੋ ਰਹੇ ਨੇ ਇਹਨਾਂ ਦਾ। ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਮਤਲਬ ਇਹ ਥੋੜੇ ਜਿਹੇ ਮੈਲਟ ਜਿਹੇ ਹੋ ਜਾਣੇ ਸਟਾਰਟ ਹੋ ਜਾਣਗੇ, ਮਤਲਬ ਨਰਮ ਹੋ ਜਾਣਗੇ। ਉਸ ਤੋਂ ਬਾਅਦ ਇਹ ਚੰਗੀ ਤਰੀਕੇ ਦੇ ਨਾਲ ਆਪਣੇ ਜਿਹੜੇ ਪਿਆਜ਼ ਨੇਗੇ, ਜਦ ਤੱਕ ਗੋਲਡਨ ਬਰਾਊਨ ਨਹੀਂ ਹੁੰਦੀ, ਤਦ ਤੱਕ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਪਕਾਵਾਂਗੇ। ਜਿਹੜਾ ਆਪਣਾ ਪਿਆਜ਼ ਸੀ, ਉਹ ਤੁਸੀਂ ਦੇਖ ਸਕਦੇ ਹੋ ਬਿਲਕੁਲ ਭੁੱਜ ਚੁੱਕਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਭਿੰਡੀ ਸੀਗੀ ਕੱਟੀ ਹੋਈ, ਉਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਤੇ ਭਿੰਡੀ ਆਪਾਂ ਨੇ ਇਹਦੇ ਵਿੱਚ ਐਡ ਕਰਤੀ। ਇਹਨੂੰ ਚੰਗੀ ਤਰੀਕੇ ਦੇ ਨਾਲ ਕਰਾਂਗੇ ਮਿਕਸ ਤੇ ਇਹਨੂੰ ਆਪਾਂ ਪੱਕਣ ਲਈ ਰੱਖਾਂਗੇ ਤਾਂ ਕਿ ਇਹਦੇ ਵਿੱਚ ਜਿਹੜਾ ਆਪਾਂ ਨੇ ਇਹਦੇ ਵਿੱਚ ਭਿੰਡੀ ਐਡ ਕਰ ਲਈ, ਇਹਨੂੰ ਵੀ ਆਪਾਂ ਐਵੇਂ ਹੀ ਮੀਡੀਅਮ ਫਲੇਮ ਦੇ ਉੱਤੇ ਐਵੇਂ ਹੀ ਪਕਾਉਂਦੇ ਰਹਾਂਗੇ। ਇਹਦੇ ਵਿੱਚ ਜਿਹੜਾ ਨਮਕ, ਮਿਰਚ, ਹਲਦੀ ਆ, ਉਹ ਸਾਰਾ ਕੁਝ ਆਪਾਂ ਬਾਅਦ ਦੇ ਵਿੱਚ ਐਡ ਕਰਨਾ ਹੈਗਾ। ਪਹਿਲਾਂ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਬਿਲਕੁਲ ਪਕਾ ਲੈਣਾ ਹੈਗਾ ਮੈਂ ਆਪਣੀ ਭਿੰਡੀ ਨੂੰ ਵੀ, ਤੇ ਜਿਹੜਾ ਪਿਆਜ਼ ਥੋੜਾ ਬਹੁਤਾ ਬਾਕੀ ਆ, ਉਹ ਵੀ ਇਹਦੇ ਨਾਲ ਹੀ ਪੱਕ ਜਾਊਗਾ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਜਿਹੜੀਆਂ ਤਾਰਾਂ ਜੀਆਂ ਨੇ ਜਿਹੜੀਆਂ ਭਿੰਡੀ ਦੀਆਂ, ਉਹ ਬਣਨੀਆਂ ਸਟਾਰਟ ਹੋ ਚੁੱਕੀਆਂ ਨੇ। ਦੇਖ ਸਕਦੇ ਹੋ, ਆ ਤੁਹਾਨੂੰ ਦਿਖ ਰਹੀਆਂ ਹੋਣਗੀਆਂ ਇਹਦੇ ਵਿੱਚ ਤਾਰਾਂ ਜੀਆਂ। ਇਹ ਸਾਰੀਆਂ ਆਪਾਂ ਚੰਗੀ ਤਰੀਕੇ ਦੇ ਨਾਲ ਇਹਦੇ ਵਿੱਚ ਮਚਾ ਦੇਣੀਆਂ ਨੇ। ਆ ਤੁਸੀਂ ਦੇਖ ਲਓ, ਇਹਦੇ ਵਿੱਚ ਜਾਲਾ ਜਿਹਾ ਬਿਲਕੁਲ ਸਾਰਾ ਆਪਾਂ ਨੇ ਖਤਮ ਕਰ ਦੇਣਾ। ਜਦ ਤੱਕ ਜਾਲਾ ਨਹੀਂ ਖਤਮ ਹੁੰਦਾ, ਤਦ ਤੱਕ ਆਪਣੀ ਭਿੰਡੀ ਨਹੀਂ ਬਣਦੀ ਹੈਗੀ।
ਜਿਹੜਾ ਭਿੰਡੀਆਂ ਨੇ ਆਪਣਾ ਜਾਲਾ ਜਿਹਾ ਛੱਡਿਆ ਸੀਗਾ, ਉਹ ਬਿਲਕੁਲ ਬੰਦ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਨਮਕ, ਮਿਰਚ ਅਤੇ ਹਲਦੀ ਉਹ ਐਡ ਕਰ ਦਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਹਲਦੀ ਆ ਉਹ ਐਡ ਕਰਾਂਗੇ। ਮਤਲਬ ਤੁਸੀਂ ਆਪਣੀ ਜਿੰਨੀ ਕੁ ਸਬਜ਼ੀ ਆ ਉਸ ਹਿਸਾਬ ਨਾਲ ਇਹਦੇ ਵਿੱਚ ਹਲਦੀ ਐਡ ਕਰ ਸਕਦੇ ਹੋ। ਮੈਂ ਇਹਦੇ ਵਾਸਤੇ ਮਤਲਬ ਇਹ ਮੰਨ ਕੇ ਚਲੋ ਹਾਫ ਚਮਚ ਤੋਂ ਥੋੜਾ ਜਿਹਾ ਜ਼ਿਆਦਾ ਆਪਾਂ ਨੇ ਇਹਦੇ ਵਿੱਚ ਹਲਦੀ ਐਡ ਕਰਤੀ ਤੇ ਆਪਾਂ ਇਹਦੇ ਵਿੱਚ 2 ਚਮਚ ਕਰਾਂਗੇ ਮਿਰਚ ਦੇ ਐਡ ਤੇ ਉਸ ਤੋਂ ਬਾਅਦ ਆਪਾਂ 2 ਐਂਡ ਹਾਫ ਚਮਚ ਇਹਦੇ ਵਿੱਚ ਨਮਕ ਦਾ ਐਡ ਕਰ ਦਾਂਗੇ ਤੇ ਇਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਭੁੰਨ ਲਾਂਗੇ ਤਾਂ ਕਿ ਇਹਦੇ ਵਿੱਚ ਹਲਦੀ ਹੈ ਜਿਹੜੀ ਉਹ ਚੰਗੀ ਤਰੀਕੇ ਦੇ ਨਾਲ ਭੁੱਜ ਸਕੇ। ਆਪਾਂ ਇਹਨੂੰ ਦੁਬਾਰਾ ਤੋਂ ਚੰਗੀ ਤਰੀਕੇ ਦੇ ਨਾਲ ਭੁੰਨ ਲਵਾਂਗੇ। ਆਪਾਂ ਨੇ ਇਹਦੇ ਵਿੱਚ ਹਲਦੀ, ਨਮਕ, ਮਿਰਚ ਸਾਰਾ ਕੁਝ ਐਡ ਕਰਤਾ। ਇਹਨੂੰ ਕੁਛ ਟਾਈਮ ਲਈ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਪੱਕਣ ਦੇਵਾਂਗੇ ਤਾਂ ਕਿ ਹਲਦੀ ਦਾ ਕੱਚਾਪਨ ਇਹਦੇ ਵਿੱਚੋਂ ਖਤਮ ਹੋ ਜਾਏ ਤੇ ਨਮਕ ਮਿਰਚ ਇਹਦੇ ਵਿੱਚ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਐਡ ਹੋ ਜਾਵੇ। ਤੇ ਮੈਨੂੰ ਪਤਾ ਹੈ ਮੈਂ ਤੁਹਾਨੂੰ ਬਹੁਤ ਲੰਬਾ ਟਾਈਮ ਵੇਟ ਕਰਵਾਇਆ ਹੈਗਾ ਤੇ ਮੈਂ ਵੀਡੀਓਜ਼ ਬੰਦ ਕਰਤੀਆਂ ਸੀ ਵਿੱਚ ਦੀ, ਬਟ ਆਪਾਂ ਦੁਬਾਰਾ ਤੋਂ ਰੈਗੂਲਰ ਹੋਵਾਂਗੇ ਤੇ ਡੇਲੀ ਮੈਂ ਤੁਹਾਡੇ ਲਈ ਕੁਛ ਨਾ ਕੁਛ ਬਣਾਉਂਗੀ ਜ਼ਰੂਰ। ਡੇਲੀ ਮੈਂ ਤੁਹਾਡੇ ਨਾਲ ਕੋਈ ਨਾ ਕੋਈ ਅਪਡੇਟ ਜ਼ਰੂਰ ਸ਼ੇਅਰ ਕਰੂੰਗੀ। ਡੇਲੀ ਕੁਛ ਨਾ ਕੁਛ ਆਪਾਂ ਨਵਾਂ ਜ਼ਰੂਰ ਤੁਹਾਡੇ ਨਾਲ ਵਾਸਤੇ ਲੈ ਕੇ ਆਵਾਂਗੇ। ਅੱਜ ਮੈਂ ਨਾਰਮਲੀ ਘਰ ਦੇ ਵਿੱਚ ਸਬਜ਼ੀ ਬਣਾ ਰਹੀ ਸੀ ਭਿੰਡੀਆਂ ਦੀ, ਤਾਂ ਤੁਹਾਡੇ ਵਾਸਤੇ ਸ਼ੁਰੂਆਤ ਜਿਹੜੀ ਹੈ ਮੈਂ ਉਹ ਮੇਰੇ ਚੈਨਲ ਦੀ ਭਿੰਡੀਆਂ ਦੀ ਸਬਜ਼ੀ ਤੋਂ ਕਰ ਰਹੀ ਹਾਂ। ਤੇ ਮੈਨੂੰ ਪਤਾ ਤੁਸੀਂ ਮੇਰੀ ਵੀਡੀਓਜ਼ ਨੂੰ ਜ਼ਰੂਰ ਬਹੁਤ ਪਿਆਰ ਦੇਵੋਗੇ ਤੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਣੀ ਜਿਹੜੇ ਭਿੰਡੀਆਂ ਨੇ ਇਹ ਬਣਨ ਵਾਲੀਆਂ ਨੇ ਤੇ ਆਪਾਂ ਇਹਨੂੰ ਬਣਾਉਣੇ ਆ, ਥੋੜਾ ਟਾਈਮ ਹੋਰ ਇਹਨੂੰ ਦਿੰਨੇ ਆਪਾਂ 2-4 ਮਿੰਟ ਤੇ ਆਪਣੀ ਭਿੰਡੀ ਦੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਜਾਊਗੀ।
ਜਿਹੜੀ ਆਪਣੀ ਭਿੰਡੀਆਂ ਦੀ ਸਬਜ਼ੀ ਉਹ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਹੁਣ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ। ਤਦ ਤੱਕ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ, ਇੰਜੋਏ ਕਰੋ ਤੁਸੀਂ ਭਿੰਡੀਆਂ ਦੀ ਸਬਜ਼ੀ ਨੂੰ ਗਰਮਾ ਗਰਮ ਰੋਟੀ ਦੇ ਨਾਲ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye bye.